ਹੋਬੀ ਧਾਲੀਵਾਲ, ਹੋਬੀ ਧਾਲੀਵਾਲ ਦੀ ਇੱਕ ਵੀਡੀਓ ਆ ਰਹੀ ਆ। ਕੋਈ ਕੁੜੀ ਦਾ ਮਾਮਲਾ, ਉਹਨੇ ਪਤਾ ਨਹੀਂ ਕੁੜੀ ਨੂੰ ਗਲਤ ਬੋਲਿਆ, ਕੀ ਕਿਹਾ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਪਰ ਹੋਬੀ ਧਾਲੀਵਾਲ ਨੇ ਕਿਹਾ ਵੀ ਮੈਂ ਬਹੁਤ ਵੱਡਾ ਲੈਵਲ ਦਾ ਬੰਦਾ ਹਾਂ, ਮੈਂ 100 ਫਿਲਮ ਪੰਜਾਬੀ ਕਰ ਚੁੱਕਿਆ, 7 ਬਾਲੀਵੁੱਡ ਕਰ ਚੁੱਕਿਆ। ਐਡਾ ਕਿੱਡਾ ਕੁ ਤੂੰ ਬੰਦਾ ਹੋਬੀ ਧਾਲੀਵਾਲ, ਮੇਰੇ ਖਿਲਾਫ ਕੋਈ ਗਲਤ ਬੋਲ, ਮੈਂ ਬੋਲਦਾ ਲੈ, ਐਡਾ ਕਿੱਡਾ ਕੁ ਬੰਦਾ ਤੂੰ, ਤੇਰੇ ਖਿਲਾਫ ਨਹੀਂ ਬੋਲ ਸਕਦਾ ਕੋਈ ਹੋਬੀ ਧਾਲੀਵਾਲ। ਇੱਕ ਉਹ ਦੋ ਚਵਲ ਜਿਹੜੇ ਮੈਂ ਫੋਟੋ ਲਾਈ ਹੈ, ਸਾਈਡ ਤੇ ਲਾਈ ਹੈ, ਉਹ ਬੋਲੀ ਜਾਂਦੇ ਕਿ ਹੋਬੀ ਧਾਲੀਵਾਲ ਨੇ ਪਰਚਾ ਕਰਾਤਾ ਕੁੜੀਆਂ ਤੇ। ਕਣਕ ਦੇ ਵਿੱਚ ਬੀਜੇ ਸੀ ਖਰਬੂਜੇ ਤੇ ਖਰਬੂਜੇ ਕੁੜੀਆਂ ਨੇ ਕੱਟ ਲਏ, ਵੱਢ ਲਏ ਤੇ ਖਾ ਲਏ ਤੇ ਉਹ ਪਰਚਾ ਕਰਾਤਾ। ਪੁਰਾਣੀ ਗੱਲ ਆ ਕੋਈ। ਉਹ ਯਾਰ ਬੇਵਕੂਫ ਲੋਕੋ, ਪੰਜਾਬ 'ਚ ਰਹਿੰਦੇ ਆ ਤੁਸੀਂ? ਆ ਚਵਲ ਜਿਹੇ ਬੰਦੇ ਜਿਹੜੇ ਕਹੀ ਜਾਂਦੇ ਕਣਕ ਦੇ ਵਿੱਚ ਖਰਬੂਜੇ ਬੀਜੇ ਸੀ। ਉਹ ਬੇਵਕੂਫ ਲੋਕੋ, ਕਣਕ ਦੇ ਵਿੱਚ ਤਾਂ ਖਰਬੂਜੇ ਹੁੰਦੇ ਹੀ ਨਹੀਂ, ਖਰਬੂਜੇ ਹੁੰਦੇ ਹੀ ਨਰਮੇ 'ਚ। ਜਿੰਨੇ ਵੀ ਮੇਰੇ ਪੰਜਾਬ ਦੇ ਲੋਕ ਵੀਡੀਓ ਵੇਖ ਰਹੇ ਆ, ਸ਼ੇਅਰ ਕਰ ਦਿਓ, ਹੋਬੀ ਧਾਲੀਵਾਲ ਤੱਕ ਪਹੁੰਚਾ ਦਿਓ। ਹੋਬੀ ਧਾਲੀਵਾਲ ਦੇ ਆਪਾਂ ਸਮਝ ਲਾ ਹੱਕ 'ਚ ਹੀ ਬੋਲਦੇ ਆ ਇੱਕ ਹਿਸਾਬ ਦੇ, ਮੈਨੂੰ ਵੀ ਗਾਲਾਂ ਕੱਢਣਗੇ, ਮੈਂ ਵੀ ਸਟਾਰ ਆ ਯਾਰ, ਮੈਂ ਤਿੰਨ ਫਿਲਮਾਂ ਕਰੀਆਂ ਪੰਜਾਬੀ। ਹੋਬੀ ਧਾਲੀਵਾਲ ਨੇ ਤਾਂ 100 ਕੁ ਫਿਲਮ ਕਰੀ ਆ, ਮੈਂ ਤਿੰਨ ਕਰੀਆਂ, ਤਿੰਨ। ਸਲਮਾਨ ਖਾਨ ਦਾ ਖੁਦ ਫੋਨ ਆਇਆ ਹੋਇਆ ਮੈਨੂੰ ਵੀ ਮੈਂ ਤੇਰੇ ਨਾਲ ਫਿਲਮ ਕਰਨੀ ਆ, ਪਰ ਉਹਦਾ ਟਾਈਮ ਨਹੀਂ ਲੱਗਿਆ ਮੇਰੇ ਨਾਲ ਫਿਲਮ ਕਰਨ ਦਾ, ਸਮਝ ਗਏ ਨਾ? ਸਟਾਰ ਮੈਂ ਵੀ ਬਹੁਤ ਤਕੜਾ, ਮੇਰੇ ਵੀ ਖਿਲਾਫ ਨਹੀਂ ਕੋਈ ਬੋਲ ਸਕਦਾ ਹੈਗਾ। ਐਵੇਂ ਨਾ ਕੋਈ ਚੱਕ ਕੇ ਬੋਲ ਆ ਚਵਲ ਜੇ ਤੁਸੀਂ ਨਾ ਬੋਲ ਪਿਓ ਕਿਤੇ। ਉਹ ਤੁਹਾਨੂੰ ਕਣਕ ਖਰਬੂਜਿਆਂ ਦਾ ਤਾਂ ਪਤਾ ਨਹੀਂ ਕਿਹੜੀ ਰੁੱਤ 'ਚ ਹੁੰਦੇ ਆ। ਤੁਹਾਨੂੰ ਵੀਡੀਓ ਬਣਾਉਣ ਤਾਂ ਲੱਗ ਗਏ ਚੁੱਪ ਕਰਕੇ। ਖਰਬੂਜਿਆਂ ਦਾ ਪਤਾ ਤੁਹਾਨੂੰ ਕਿਹੜੀ ਰੁੱਤ 'ਚ ਹੁੰਦੇ ਆ? ਖਰਬੂਜੇ ਹੁੰਦੇ ਆ ਨਰਮੇ ਵਾਲੀ ਰੁੱਤ 'ਚ, ਨਰਮੇ 'ਚ ਬੀਜੇ ਜਾਂਦੇ ਆ ਖਰਬੂਜੇ। ਕਣਕ ਦੇ ਵਿੱਚ ਖਰਬੂਜੇ ਹੋਏ ਵੇਖੇ ਕਿਸੇ ਨੇ? ਵੇਖਿਆ ਤਾਂ ਕਮੈਂਟਾਂ 'ਚ ਦੱਸੋ। ਦੱਸੋ ਵੀ ਮਿੱਤਰੋ, ਕਮੈਂਟਾਂ ਦੇ ਵਿੱਚ, ਖਰਬੂਜੇ ਕਣਕ 'ਚ ਹੁੰਦੇ ਆ ਕਿਤੇ? ਤੇ ਦੂਜੀ ਗੱਲ ਮੈਂ ਬੋਲਿਆ ਹੋਬੀ ਧਾਲੀਵਾਲ, ਹੋਬੀ ਧਾਲੀਵਾਲ ਜੀ, ਤੁਸੀਂ ਬਹੁਤ ਵੱਡੇ ਸਟਾਰ ਹੋ, ਬਹੁਤ ਵਧੀਆ ਗੱਲ ਹੈ, ਪਰ ਇੱਜ਼ਤ ਕਰਨੀ ਵੀ ਬਣਦੀ ਹੈ ਕੁੜੀਆਂ ਦੀ, ਧੀਆਂ ਦੀ, ਭੈਣਾਂ ਦੀ, ਜੋ ਵੀ ਨਾਲ ਆਪਣੇ ਕੁੜੀਆਂ ਕੰਮ ਕਰਦੀਆਂ, ਉਹਨਾਂ ਦੀ ਇੱਜ਼ਤ ਕਰੋ। ਉਹ ਕੱਲ੍ਹ ਨੂੰ ਸਲਾਹੁਣ ਤੁਹਾਨੂੰ ਵੀ ਬਹੁਤ ਵਧੀਆ ਬੰਦੇ ਆ ਇਹ।
ਪਤਾ ਨਹੀਂ, ਮੈਂ ਤਿੰਨ ਚਾਰ ਫਿਲਮਾਂ ਕਰਾਈਆਂ ਪੰਜਾਬੀ, ਪਿੰਜਰਾ ਫਿਲਮ ਕਰਾਈ ਆਪਾਂ ਯੋਗਰਾਜ ਭਾਜੀ ਨਾਲ, ਤੇ ਇੱਕ ਮਾਸਟਰ ਫਿਲਮ ਕਰਾਈ ਹੈ, ਇੱਕ ਹੋਰ ਫਿਲਮ ਆ ਰਹੀ ਹੈ, ਕੀ ਨਾਂ ਉਹਦਾ ਯਾਰ, ਮੈਂ ਨਾਂ ਭੁੱਲ ਗਿਆ। ਮੈਨੂੰ ਐਂ ਹੁਣ ਵੀਡੀਓ ਪਾ ਦਿਆਂ ਮੈਂ ਛੇਤੀ ਛੇਤੀ ਇਹ, ਤੇ ਉਹ ਵੀ ਦੱਸ ਦੂੰਗਾ। ਤੇ ਮਿੱਤਰੋ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਹੋਬੀ ਧਾਲੀਵਾਲ ਜੀ, ਕੁੜੀਆਂ ਦੀ ਇੱਜ਼ਤ ਕਰੋ, ਕੁੜੀਆਂ ਦੀ ਇੱਜ਼ਤ ਕਰਨੀ ਸਿੱਖੋ, ਧੀਆਂ ਦੀ, ਭੈਣਾਂ ਦੀ ਇੱਜ਼ਤ ਕਰਨੀ ਸਿੱਖੋ, ਠੀਕ ਹੈ ਨਾ? ਤੇ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਸਟਾਰ ਆ, ਮੇਰੇ ਖਿਲਾਫ ਬੋਲ। ਹਾਂ, ਨਹੀਂ, ਤੁਸੀਂ ਬਹੁਤ ਵੱਡੇ ਸਟਾਰ ਆ, ਮੰਨਦੇ ਹਾਂ ਅਸੀਂ। ਤੁਹਾਡੇ ਖਿਲਾਫ ਬੋਲਣਾ, ਜਿਹੜਾ ਵੀ ਬੋਲਿਆ ਕੋਈ ਜੁਰਤ ਵਾਲਾ ਹੀ ਬੋਲਦਾ। ਤੇ ਮੈਂ ਵੀ ਬਹੁਤ ਵੱਡਾ ਸਟਾਰ ਆ, ਤਿੰਨ ਫਿਲਮਾਂ ਬਣਾਈਆਂ, ਮੈਂ ਆਪਣੇ ਆਪ ਨੂੰ ਬਹੁਤ ਵੱਡਾ ਸਟਾਰ ਮੰਨਦਾ ਵੀ ਮੈਂ ਤਿੰਨ ਫਿਲਮਾਂ ਦੇ ਵਿੱਚ ਆ ਗਿਆ ਪੰਜਾਬੀ 'ਚ, ਪਰ ਉਹ ਫਿਲਮਾਂ ਹਜੇ ਸਿਨੇਮੇ 'ਚ ਨਹੀਂ ਲੱਗੀਆਂ ਬਈ। ਇੱਕ ਆਪਾਂ ਆ ਰਹੇ ਹਾਂ ਦਿਲਜੀਤ ਦੋਸਾਂਝ ਦੀ ਫਿਲਮ 'ਚ ਆ ਰਹੇ ਹਾਂ, ਉਹ ਵੀ ਆ ਜੂਗੀ, ਦਿਨਾਂ 'ਚ ਹੀ ਆ ਜੂਗੀ, ਵੇਂਹਦੇ ਜਾਇਓ ਕਰਾਂ। ਤੇ ਹੋਰ ਠੀਕ ਹੋ ਮਿੱਤਰੋ? ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਕਮੈਂਟਾਂ 'ਚ ਦੱਸਿਓ ਕੀ ਰਾਏ ਆ, ਹੋਬੀ ਧਾਲੀਵਾਲ ਗਲਤ ਬੋਲਿਆ ਕਿ ਸਹੀ ਬੋਲਿਆ। ਖਰਬੂਜੇ ਕਣਕ ਦੀ ਰੁੱਤ 'ਚ ਹੁੰਦੇ ਆ ਕਿ ਹੋਬੀ ਕਹਿੰਦੇ ਨਾ, ਹੋਬੀ ਧਾਲੀਵਾਲ ਨੇ ਉਹ ਕੁੜੀਆਂ ਕੋਈ ਦੋ ਖਰਬੂਜੇ ਗਰੀਬ ਘਰ ਦੀਆਂ ਤੋੜ ਕੇ ਲੈ ਗਈਆਂ ਤੇ ਹੋਬੀ ਧਾਲੀਵਾਲ ਨੇ ਉਹਨਾਂ ਤੇ ਪਰਚਾ ਕਰਾਤਾ। ਬੰਬੇ ਤੋਂ ਚੱਲ ਕੇ ਆਇਆ, ਪਤਾ ਨਹੀਂ ਕਿੱਥੋਂ ਚੱਲ ਕੇ ਆਇਆ, ਤੇ ਹੋਬੀ ਧਾਲੀਵਾਲ ਨੇ ਉਹਨਾਂ ਤੇ ਪਰਚਾ ਕਰਾਉਣ ਵਾਸਤੇ ਹੀ ਆਇਆ ਸਿਰਫ। ਉਹ ਯਾਰ ਐਡਾ ਬੇਵਕੂਫ ਨਹੀਂ ਹੋਬੀ ਧਾਲੀਵਾਲ ਵੀ ਉਹ ਕਿਸੇ ਨੇ ਖੇਤ ਚੋਂ ਖਰਬੂਜੇ ਤੋੜ ਲਏ ਤੇ ਉਹ ਪਰਚਾ ਕਰਾਉਣ ਆਊਗਾ। ਉਹ ਐਵੇਂ ਆ ਚਵਲ ਜਿਹੇ ਬੰਦੇ ਦੋ ਐਵੇਂ ਮਰੀ ਜਾਂਦੇ ਭਕਾਈ, ਬੈਠੇ ਵੀਡੀਓ ਬਣਾਈ ਜਾਂਦੇ ਵੀ ਤੁਹਾਨੂੰ ਪਤਾ ਹੈਗਾ ਵੀ ਖਰਬੂਜੇ ਕਿਹੜੀ ਰੁੱਤ 'ਚ ਹੁੰਦੇ ਆ? ਕਣਕ ਦੇ ਵਿੱਚ ਖਰਬੂਜੇ ਬੀਜੇ ਤੇ ਖਰਬੂਜਿਆਂ ਤੇ ਪਰਚਾ ਕਰਾਉਣ ਆ ਗਿਆ ਹੋਬੀ ਧਾਲੀਵਾਲ। ਤੇ ਓਕੇ ਜੀ, ਧੰਨਵਾਦ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਓਕੇ।